ਦਾਰੇ ਵੀਰੇ ਨੇ MCA ਕੀਤੀ ਹੋਈ ਸੀ ਔਰ ਉਹ ਵੀ ਬੜੇ ਚੰਗੇ ਨੰਬਰਾਂ ਤੇ ਮੈਰਿਟ ਦੇ ਵਿੱਚ ਰਿਹਾ। ਵੀਰੇ ਨੇ ਆਪਣੇ ਮੰਮੀ ਦੇ ਸੋਨੇ ਦੇ ਜਿਹੜੇ ਕੰਗਣ ਸੀਗੇ ਉਹ ਵੀ ਕੱਢ ਕੇ ਬਾਹਰ ਹੀ ਰੱਖੇ ਹੋਏ ਸੀ ਕੱਟ ਕੱਟ ਕੇ। ਸਾਰੀਆਂ ਸੁੱਖ ਸਹੂਲਤਾਂ ਸੀ, ਪਰ ਮੰਨਣ ਵਾਲਾ ਨਾਲ ਕੋਈ ਉਸ ਖੇੜੇ ਦੇ ਵਿੱਚ, ਉਸ ਦੁੱਖ ਦੇ ਵਿੱਚ ਖੜਨ ਵਾਲਾ ਹੀ ਹੈ ਨਹੀਂ ਸੀ। ਵੀਰੇ ਦੇ ਲਫ਼ਜ਼ ਇਹ ਆ, ਕਹਿੰਦਾ ਮੇਰਾ ਦਿਲ ਲੱਗ ਗਿਆ ਇੱਥੇ, ਮੈਂ ਤਾਂ ਨਹੀਂ ਜਾਣਾ ਹੁਣ ਕਿਤੇ, ਮੈਂ ਤਾਂ ਇੱਥੇ ਹੀ ਰਹੂੰਗਾ। ਤੇ ਵੀਰਾ ਦਿਨ ਰਾਤ ਸੇਵਾ ਕਰਦਾ supneya da ghar ਵਿੱਚ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਪ੍ਰਤਾਪ ਸਿੰਘ ਦਾਰਾ ਵੀਰਾ, ਵੀਰੇ ਦੇ ਲਫ਼ਜ਼ ਇਹ ਆ, ਕਹਿੰਦਾ ਮੇਰਾ ਦਿਲ ਲੱਗ ਗਿਆ ਇੱਥੇ, ਮੈਂ ਤਾਂ ਨਹੀਂ ਜਾਣਾ ਹੁਣ ਕਿਤੇ, ਮੈਂ ਤਾਂ ਇੱਥੇ ਹੀ ਰਹੂੰਗਾ। ਤੇ ਵੀਰਾ ਦਿਨ ਰਾਤ ਸੇਵਾ ਕਰਦਾ supneya da ghar ਵਿੱਚ। ਪਰ ਜਿਹੜੇ ਹਾਲਾਤਾਂ 'ਚ ਦਾਰੇ ਵੀਰੇ ਨੂੰ ਲੈ ਕੇ ਆਏ ਸੀ ਅਸੀਂ, ਪਹਿਲਾਂ ਉਹ ਤਸਵੀਰਾਂ ਦੇਖੋ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਸਤਿ ਸ੍ਰੀ ਅਕਾਲ। ਹਾਂਜੀ, ਆਜੋ। ਵਧੀਆ, ਠੀਕ ਹੈ।
ਅਸੀਂ ਤਾਂ ਅੱਜ ਮਿਲਣ ਆਏ ਭਰਾ ਨੂੰ, ਮੈਂ ਕਿਹਾ ਯਾਰ ਮਿਲੀਏ, ਸਾਡੇ ਸ਼ਹਿਰ 'ਚ ਇਹੋ ਜਿਹੀ ਸ਼ਖਸੀਅਤ ਰਹਿੰਦੀ ਆ ਜਿਹੜੀ ਦੁਨੀਆ ਨਾਲ ਕੋਈ ਲਿੰਕ ਨਹੀਂ, ਸਾਰਿਆਂ ਤੋਂ ਅਲੱਗ ਆਪਣਾ ਜੀਵਨ ਬਤੀਤ ਕਰਦੇ ਆ ਜਾਨਵਰਾਂ ਪੰਛੀਆਂ ਨਾਲ।
ਹਾਂਜੀ, ਅੱਛਾ, ਹਾਂਜੀ ਹਾਂਜੀ।
ਬਿੱਲੀਆਂ ਕਿੱਥੇ ਰੱਖੀਆਂ? ਪਹਿਲਾਂ ਤਾਂ ਬਿੱਲੀਆਂ ਮਿਲਾਓ ਯਾਰ ਸਾਨੂੰ,
ਆ ਬਿੱਲੀਆਂ ਇੱਥੇ ਹੀ ਹੋਣੀਆਂ ਜੀ, ਪਤਾ ਨਹੀਂ ਕਿੱਧਰ ਗਈਆਂ, ਇੱਥੇ ਹੀ ਹੋਣੀਆਂ।
ਮਿਲਾਓ ਤਾਂ ਕਿੱਥੇ ਆ, ਕੀ ਨਾਂ ਰੱਖੇ ਇਹਨਾਂ ਦੇ? ਤੇ ਪ੍ਰਤਾਪ ਵੀਰੇ ਫਿਰ ਇਹ ਕੀ ਹਾਲਾਤ ਬਣਾਏ ਪਏ ਆ ਘਰ ਦੇ?
ਨਹੀਂ, ਹਾਲਾਤ ਜਾਣ ਕੇ ਕੀਤੇ ਜੀ। ਹੁਣ ਕਹਿੰਦੇ ਘਰ ਦੀ ਸਫਾਈ ਕਰਾ ਲਾ, ਵਿਆਹ ਕਰਾ ਦਾਂਗੇ। ਮੈਂ ਨਹੀਂ ਕਰਾਉਣਾ ਚਾਹੁੰਦਾ। ਮੈਂ ਤੁਹਾਨੂੰ ਸਹੀ ਦੱਸਦਾ, ਆਹ ਦੇਖੋ, ਧਿਆਨ ਨਾਲ ਦੇਖੋ, ਰਿਕਾਰਡ ਕਰੋ।
ਇੰਨੀ ਗੱਲ ਤੇ ਅੱਕ ਦੇਣਾ ਨਹੀਂ। ਉਹ ਨਾ ਨਾ ਨਾ, ਇਹ ਭੰਨਣਾ ਆਪਾਂ, ਇਹ ਤਾਂ ਲੈ ਕੇ ਜਾਣਾ। ਉਹ ਇਹ ਤਾਂ ਲੈ ਕੇ ਜਾਣਾ ਆਪਾਂ, ਇਹ ਤਾਂ ਵਧੀਆ ਮੋਟਰਸਾਈਕਲ ਆ ਤੇਰਾ ਯਾਰ, ਇਹ ਭੰਨਣਾ ਥੋੜੀ।
ਅੱਛਾ, ਨਹੀਂ ਨਹੀਂ, ਲੈ ਜਾਓ। ਮੈਂ ਦੱਸਦਾ, ਤੁਹਾਡਾ ਸਿਰ ਪਾੜ ਦੂੰ। ਮੋੜ ਮੰਡੀ ਵਾਲਿਓ, ਕਰਾਓ ਮੇਰਾ ਵਿਆਹ
ਛੱਡੋ ਬਸ, ਗੁੱਸਾ ਨਹੀਂ ਕਰ। ਕਟਾਂਗੇ ਕਟਾਂਗੇ ਨਾ ਵਾ ਹੈ।
ਕਰੋ। ਕੋ ਰੋਟੀ ਖਾਣ ਦੇ ਪੈਸੇ ਨਹੀਂ, ਮੈਨੂੰ ਕੈਨੇਡਾ ਭੇਜੋ।
ਆ ਘਰ ਇੱਥੇ ਉੱਪਰ ਕੌਣ ਰਹਿੰਦਾ ਜੀ?
ਇਹ ਮੇਰੇ ਨਾਨਕਿਆਂ ਦਾ ਘਰ ਹੈ ਜੀ। ਆਹ ਤੇਰੀ ਦਾ ਆ
ਨਹੀਂ ਭਾਈ ਦਾ।
ਆ ਆਣਾ ਤੇਰੀ ਬਰੀਜ਼ਾ ਕਾਰ ਨੂੰ ਅੱਗ ਲਾਵਾਂ।
ਹੁਣ ਜਿਵੇਂ ਆ ਸੋਨਾ ਪਿਆ, ਐ ਸੋਨਾ ਨਹੀਂ ਰੱਖਣਾ ਆਪਾਂ, ਸੋਨਾ ਕੋਈ ਚੱਕ ਕੇ ਲੈ ਜਾਊ।
ਹਾਂ, ਮੈਂ ਰੱਖਿਆ ਜੀ, ਮੈਂ ਪਿਘਲਾ ਕੇ ਕੁਝ ਬਣਾਉਣਾ ਸੀਗਾ।
ਨਹੀਂ ਨਹੀਂ, ਪਿਘਲਾਇਆ ਪਿਆ ਤੂੰ ਤਾਂ ਕਿੰਨਾ ਹੀ ਸੋਨਾ ਹਾਲੇ ਥੱਲੇ, ਸੋਨੇ ਨੂੰ ਅੱਗ ਲਾਈ ਜਾਂਦਾ ਤੂੰ।
ਹਾਂ, ਠੀਕ ਹੈ ਨਾ, ਗੱਲ ਇਹ ਆ, ਮੈਂ ਤਾਂ ਨਾ ਕੁਝ ਬਣਾਉਣਾ ਸੀ। ਆ ਦੇਖੋ ਨਾ, ਆ ਦਵਾਈਆਂ ਦਾ ਕੰਮ ਕਰਦਾ ਰਹਾ ਫੋਰਐਵਰ ਦੀਆਂ।
ਆ ਸਾਰਾ ਸੋਨਾ ਤੂੰ ਮਚਾਤਾ, ਦੇਖ ਰੇਹੜੀ ਦੇ ਵਿੱਚ ਲੈ।
ਨਾ ਕੋਈ ਨਾ ਜੀ, ਉਹ ਹਜੇ ਉਵੇਂ ਨਹੀਂ ਨਾ ਪਿਘਲਿਆ।
ਆ ਵੀ ਮੱਚੀ ਪਈ ਆ ਬੰਗ, ਆ ਵੀ ਬੰਗ ਪਿਘਲ ਗਈ ਯਾਰ ਅੱਧੀ, ਆ ਵੀ ਪਿਘਲ ਗਈ ਲੈ।
ਗੱਲ ਇਹ ਆ। ਹਾਂ, ਹੋਰ ਕੀ।
ਮਾਤਾ ਦੇ ਕੜੇ ਕੁੜੇ ਨਾ ਜੀ ਇਹਨੇ ਆਹ ਸਾਰਿਆਂ ਨੂੰ ਦੇਖੋ ਅੱਗ ਲਾ ਲਾ ਪਿਘਲਾਤੇ ਨੇ। ਜਿਵੇਂ ਤੁਸੀਂ ਦੇਖਿਆ ਉਸ ਘਰ ਦੇ ਹਾਲਾਤ ਕੀ ਸੀ, ਜਿਹੜੇ ਘਰ 'ਚ ਇੱਕ ਪੜ੍ਹਿਆ ਲਿਖਿਆ ਟੱਬਰ ਰਹਿੰਦਾ ਸੀ ਜੁਆਇੰਟ ਫੈਮਿਲੀ 'ਚ, ਜਿਹਦੇ ਵਿੱਚ ਪ੍ਰਤਾਪ ਸਿੰਘ ਦਾਰੇ ਦੇ ਜੀ ਸੀਨੀਅਰ ਸੈਕੰਡਰੀ ਸਕੂਲ ਜਗਰਾਉਂ ਦੇ ਪ੍ਰਿੰਸੀਪਲ ਰਹੇ, ਇਹਨਾਂ ਦੇ ਮੰਮੀ ਲੈਕਚਰਰ ਸੀਗੇ, ਟੀਚਰ ਸੀਗੇ, ਹੈਡ ਟੀਚਰ ਸੀਗੇ ਜਾਂ ਹੈਡ ਟੀਚਰ ਸੀਗੇ ਮੰਮੀ ਵੀ ਧੰਮੀਪੁਰੇ ਸਕੂਲ 'ਚ।
ਉਹ ਟੀਚਰ ਸੀ। ਹਾਂ, ਹੈਡਮਾਸਟਰ ਭੰਮੀਪੁਰੇ।
ਤੇ ਬਾਕੀ ਇਹਨਾਂ ਦੇ ਜਿਹੜੇ ਮਾਮੇ ਸੀਗੇ ਉਹ ਵੀ ਵੱਡੀਆਂ ਪੋਸਟਾਂ ਤੇ, ਅੱਜ ਚੰਡੀਗੜ੍ਹ ਰਹਿੰਦੇ ਨੇ, ਕੋਠੀਆਂ ਵੱਡੀਆਂ ਉਹਨਾਂ ਦੇ, ਮਤਲਬ ਪੌਸ਼ ਇਲਾਕਿਆਂ ਦੇ ਵਿੱਚ ਰਹਿੰਦੇ ਨੇ। ਦਾਰੇ ਦੇ ਪਾਪਾ ਦੀ ਤੇ ਮੰਮੀ ਦੀ ਸ਼ੁਰੂ 'ਚ ਹੀ ਅਣਬਣ ਹੋ ਗਈ ਸੀ ਤੇ ਅਲੱਗ ਹੋ ਗਏ ਸੀ। ਪ੍ਰਤਾਪ ਸਿੰਘ ਦਾਰਾ ਆਪਣੀ ਮੰਮੀ ਦੇ ਨਾਲ ਆ ਕੇ ਆਪਣੇ ਨਾਨਕੇ ਘਰ ਜਗਰਾਉਂ ਰਹਿਣ ਲੱਗ ਗਿਆ ਸੀ ਤੇ ਦਾਰੇ ਵੀਰੇ ਨੇ ਪੜ੍ਹਾਈ ਕੀਤੀ ਨਾਨਕੇ ਰਹਿ ਕੇ। ਮੇਰੇ ਵੀ ਜਗਰਾਉਂ ਹੀ ਨਾਨਕੇ ਆ, ਕੋਠੇ ਰਹਿਣਾ ਮੇਰਾ ਉੱਥੋਂ 5-6 ਕਿਲੋਮੀਟਰ ਸਾਈਡ ਤੇ ਸੀ ਪਿੰਡ। ਤੇ ਵੀਰਾ ਉੱਥੇ ਫਿਰ ਪੜ੍ਹਿਆ ਲਿਖਿਆ ਵੀ। ਵੀਰੇ ਕਿੰਨਾ ਪੜ੍ਹਿਆ ਤੂੰ?
ਮੈਂ MCA ਕੀਤੀ।
MCA ਕੀਤੀ ਹੈ ਵੀਰੇ, ਠੀਕ ਹੈ। MCA science college ਕੀਤੀ ਸੀ, ਕਿੱਥੇ ਕੀਤੀ ਸੀ?
ਨਹੀਂ, PTU university.
PT university ਤੋਂ।
ਹਾਂਜੀ।
ਤੇ ਜਿਹੜੀ ਗ੍ਰੈਜੂਏਸ਼ਨ ਕੀਤੀ ਸੀ ਉਹ ਕਿੱਥੇ ਕੀਤੀ ਸੀ?
ਉਹ ਜੀ DAV college.
DAV college, LRM college ਦੇ ਵਿੱਚ।
LRM ਦਾ, ਹਾਂਜੀ।
ਠੀਕ ਹੈ, ਠੀਕ ਹੈ। ਤੇ ਦਾਰੇ ਵੀਰੇ ਫਿਰ ਉਸ ਤੋਂ ਬਾਅਦ ਕੀ ਕੰਮ ਕਰਦੇ ਸੀ ਤੁਸੀਂ?
ਉਹ ਤੋਂ ਬਾਅਦ ਜੀ ਆਹ ਕੰਪਿਊਟਰ ਦੇ ਕੋਰਸ ਕੀਤੇ ਜੀ, 6-7 ਡਿਗਰੀਆਂ ਕੀਤੀਆਂ, MCA ਕੀਤੀ, MCSE ਕੀਤੀ, PGDCA ਕੀਤੀ ਅਤੇ ਉਹ ਤੋਂ ਬਾਅਦ ਆਧਾਰ ਕਾਰਡ ਬਣਾਉਣ ਲੱਗ ਗਏ ਜੀ।
ਹੂੰ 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 ਹੂੰ। ਅੱਛਾ, ਆਧਾਰ ਕਾਰਡ ਬਣਾਉਂਦੇ ਸੀਗੇ।
ਹਾਂਜੀ, ਆਧਾਰ ਕਾਰਡ।
ਠੀਕ ਆ, ਆਧਾਰ ਕਾਰਡ ਸੈਂਟਰ ਬਣਾ ਲਿਆ ਸੀ ਯਾਨੀ ਕਿ ਤੁਸੀਂ ਕੰਮ ਕਰਦੇ ਸੀ ਉੱਥੇ।
ਹਾਂਜੀ। ਹਾਂਜੀ, ਕੰਮ ਕਰਦੇ।
ਠੀਕ ਆ ਵੀਰੇ, ਕਿੰਨਾ ਕੁ ਟਾਈਮ ਕੰਮ ਕੀਤਾ ਵੀਰੇ ਉਹ?
ਉੱਥੇ ਜੀ 1.5 ਕੁ ਸਾਲ।
1.5 ਸਾਲ। ਤੇ ਫਿਰ ਮੰਮਾ ਦੀ ਡੈਥ ਉਸੇ ਦੌਰਾਨ ਹੀ ਹੋ ਗਈ ਸੀਗੀ?
ਨਹੀਂ ਜੀ, ਉਹਨਾਂ ਦੀ ਤਾਂ ਹੁਣ ਹੋਈ 3 ਕੁ ਸਾਲ ਹੋਏ, ਉਹਦਾ ਓਲਡ ਏਜ ਕਰਕੇ।
ਅੱਛਾ। ਹੂੰ।
ਮੈਂ ਬਥੇਰਾ ਕਿਹਾ ਵੀ ਚੱਲਦੇ ਹਾਂ ਡਾਕਟਰ ਦੇ ਹਸਪਤਾਲ ਚੱਲਦੇ ਹਾਂ, ਕਹਿੰਦੇ ਨਹੀਂ ਜੀ।
ਤੇ ਦਾਰੇ ਵੀਰੇ ਜਿਵੇਂ ਪਰਿਵਾਰ 'ਚ ਹੋਰ ਕੌਣ ਕੌਣ ਸੀ, ਤੁਸੀਂ ਕਿੰਨੇ ਭੈਣ ਭਰਾ ਸੀ?
ਮੇਰੇ ਜੀ ਦੋ, ਇੱਕ ਵੱਡਾ ਭਰਾ ਸੀ, ਇੱਕ ਵੱਡੀ ਭੈਣ ਸੀ, ਦੋਨਾਂ ਦੀ ਡੈਥ ਹੋ ਗਈ ਸੀ।
ਹੂੰ
ਵੱਡੇ ਭੈਣ ਇੱਕ ਟੱਬ 'ਚ ਡੁੱਬ ਗਈ ਸੀਗੀ ਅਤੇ ਵੱਡਾ ਭਰਾ ਜਿਹੜਾ ਉਹ ਚੂਰਨ ਖਾ ਕੇ ਉਹਨੂੰ ਹੋ ਗਿਆ ਸੀਗਾ ਪਤਾ ਨਹੀਂ ਕੁਛ ਚੂਰਨ ਤੋਂ।
ਹੂੰ। ਇਨਫੈਕਸ਼ਨ ਹੋ ਗਈ, ਕੋਈ ਅਲਰਜੀ ਹੋ ਗਈ।
ਹਾਂਜੀ। ਹਾਂਜੀ, ਉਹ ਐਕਸਪਾਇਰ ਚੂਰਨ ਖਾ ਲਿਆ ਸੀ ਉਹਨੇ।
ਹੂੰ।
ਹਾਂਜੀ।
ਉਹ ਕਿੰਨਾ ਪੜ੍ਹਿਆ ਸੀ ਵੀਰਾ?
ਨਹੀਂ, ਉਹ ਮੈਂ ਜੰਮਿਆ ਨਹੀਂ ਸੀ ਜੀ ਉਦੋਂ, ਇਹ ਤੋਂ ਪਹਿਲਾਂ ਹੀ।
ਅੱਛਾ, ਛੋਟਾ ਹੁੰਦਾ ਹੀ ਪੂਰਾ ਹੋ ਗਿਆ ਸੀ।
ਹਾਂ, ਛੋਟਾ ਹੁੰਦਾ ਸੀ।
ਤੇ ਭੈਣ ਵੀ ਛੋਟੇ ਹੁੰਦੇ ਪੂਰੀ ਹੋ ਗਈ ਸੀ?
ਹਾਂਜੀ, ਛੋਟੇ ਹੁੰਦੇ। ਪਾਣੀ ਦੇ ਟੱਬ 'ਚ ਡੁੱਬ ਗਈ ਸੀ ਜੀ।
ਬਾਣੀ ਦੇ ਟੱਪੇ ਤੋਂ।
ਹਾਂਜੀ, ਪਾਣੀ ਪੀਣ ਲੱਗੀ।
ਤੇ ਜਿਵੇਂ ਤੁਸੀਂ ਵੀਰੇ ਦੀ ਸੁਣ ਰਹੇ ਹੋ ਗੱਲਬਾਤ ਵੀ ਘਰ ਦੇ ਵਿੱਚ ਮੌਤਾਂ ਹੋ ਗਈਆਂ, ਚਲੋ ਭੈਣ ਭਰਾ ਤਾਂ ਚਲੇ ਗਏ, ਉਹ ਤਾਂ ਨਿੱਕੀ ਉਮਰੇ 'ਚ ਤੁਰ ਗਏ, ਪਰ ਨਾਨਾ ਜੀ ਦੇ ਨਾਲ ਬਹੁਤ ਅਟੈਚ ਸੀਗਾ ਵੀਰਾ। ਨਾਨਾ ਜੀ ਚੜ੍ਹਾਈ ਕਰ ਗਏ, ਮਾਮਾ ਜੀ ਹੁਣੀ ਚੰਡੀਗੜ੍ਹ ਜਾ ਕੇ ਰਹਿਣ ਲੱਗ ਗਏ। ਇਹ ਆਪਣੀ ਮੰਮੀ ਦੇ ਨਾਲ ਇੱਥੇ ਇਕੱਲਾ ਰਹਿੰਦਾ ਸੀਗਾ। ਤੇ ਜਦੋਂ ਮਦਰ ਨਾਲ ਇਕੱਲਾ ਰਹਿੰਦਾ ਸੀ ਤਾਂ ਇਹ ਵੀਰਾ ਪਤਾ ਨਹੀਂ ਕੀ ਕਾਰਨ ਰਿਹਾ? ਡਿਪਰੈਸ਼ਨ ਜਾਣ ਲੱਗ ਗਿਆ, ਡੀਪ ਡਿਪਰੈਸ਼ਨ ਚਲਾ ਗਿਆ। ਆਪਣੇ ਮਦਰ ਨੂੰ ਵੀ ਬਾਹਰ ਨਹੀਂ ਜਾਣ ਦਿੰਦਾ ਸੀ, ਆਪ ਵੀ ਨਹੀਂ ਸੀ ਬਾਹਰ ਨਿਕਲਦਾ, ਘਰ ਦੇ ਦਰਵਾਜ਼ੇ ਬੰਦ। ਫਿਰ ਉਸ ਤੋਂ ਬਾਅਦ ਜਦੋਂ ਮਦਰ ਪੂਰੇ ਹੋ ਗਏ, ਉਸ ਤੋਂ ਬਾਅਦ ਤਾਂ ਫਿਰ ਇਹ ਜਮਾਂ ਹੀ ਇਕੱਲਾ ਰਹਿ ਗਿਆ। ਕੋਈ ਕਹਿਣ ਵਾਲਾ ਹੀ ਹੈ ਨਹੀਂ ਸੀ ਵੀ ਦਾਰੇ ਅਸੀਂ ਤੇਰੇ ਨਾਲ ਖੜ੍ਹੇ ਹਾਂ ਯਾਰ, ਫਿਕਰ ਨਾ ਕਰ। ਦਾਰਾ ਨਹਾਵੇ ਨਾ ਨਹਾਵੇ, ਖਾਵੇ ਨਾ ਖਾਵੇ, ਕੋਈ ਫਰਕ ਨਹੀਂ। ਪੈਸਾ ਵੀ ਸੀਗਾ ਕੋਲੇ। ਉਸ ਘਰ ਦੇ ਵਿੱਚ ਤੁਸੀਂ ਦੇਖੋ ਕੀ ਹਾਲਾਤ ਸੀ ਜਿੱਦਣ ਅਸੀਂ ਦਾਰੇ ਵੀਰੇ ਨੂੰ ਲੈ ਕੇ ਆਏ। ਇਹਨਾਂ ਹਾਲਾਤਾਂ ਦੇ ਵਿੱਚ ਵੀਰਾ ਉੱਥੇ ਰਹਿ ਰਿਹਾ ਸੀ। ਵੀਰੇ ਨੇ ਆਪਣੇ ਮੰਮੀ ਦੇ ਸੋਨੇ ਦੇ ਜਿਹੜੇ ਕੰਗਣ ਸੀਗੇ ਉਹ ਵੀ ਕੱਢ ਕੇ ਬਾਹਰ ਹੀ ਰੱਖੇ ਹੋਏ ਸੀ ਕੱਟ ਕੱਟ ਕੇ। ਬਿੱਲੀ ਦੇ ਬੱਚੇ ਤੇ ਬਿੱਲੀਆਂ ਕਿੰਨੀਆਂ ਹੀ ਉਸ ਘਰ 'ਚ ਰੱਖੀਆਂ ਸੀ, ਉਹਨਾਂ ਨੂੰ ਰੋਜ਼ ਫੂਡ ਲਿਆ ਕੇ ਪਾਉਂਦਾ ਸੀ ਮੁੱਲ। ਤੇ ਇੱਕ ਬਿੱਲੀ ਮਰ ਗਈ ਸੀ, ਉਹਦਾ ਪਿੰਜਰ ਬਣ ਗਿਆ, ਉੱਥੇ ਰੱਖਿਆ ਹੋਇਆ ਸੀ ਵੀਰੇ ਨੇ। ਯਾਨੀ ਕਿ ਅੱਜ ਵੀਰਾ ਬਿਲਕੁਲ ਠੀਕ ਆ, ਤੰਦਰੁਸਤ ਆ, ਚੜ੍ਹਦੀ ਕਲਾ 'ਚ ਆ, ਸਾਡੇ ਨਾਲ ਸੇਵਾ ਕਰਾਉਂਦਾ। ਕੁਛ ਚੀਜ਼ਾਂ ਤਾਂ ਇੱਦਾਂ ਦੀਆਂ ਸੀ ਵੀ ਹੁਣ ਮੈਂ ਬਿਆਨ ਹੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਵੀਰੇ ਦਾ ਉਹ ਪਾਸ ਸੀਗਾ। ਹੁਣ ਦਾਰਾ ਵੀਰਾ ਉਹ ਤੋਂ ਅੱਗੇ ਨਿਕਲ ਚੁੱਕਿਆ। ਦਾਰੇ ਵੀਰੇ ਨੇ ਸਪੋਰਟ ਲੱਭਣ ਦੀ ਵੀ ਕੋਸ਼ਿਸ਼ ਕੀਤੀ ਬਹੁਤ। ਟੈਕਸੀ ਕਿਰਾਏ ਤੇ ਕਰਾ ਕੇ ਆਪਣੇ ਮਾਮੇ ਨੂੰ ਮਿਲਣ ਵੀ ਗਿਆ ਚੰਡੀਗੜ੍ਹ, ਪਰ ਉਹ ਕਹਿੰਦਾ ਤੇਰੇ ਗੰਦੇ ਕੱਪੜੇ ਪਾਏ ਆ, society ਸਾਨੂੰ ਕੀ ਕਹੂਗੀ। ਉਹਨੇ ਗੇਟ ਹੀ ਨਹੀਂ ਖੋਲ੍ਹਿਆ, ਘਰ ਦੇ ਬਾਹਰੋਂ ਹੀ ਮੋੜਤਾ ਸੀ। ਤਾਂ ਫਿਰ ਇੱਕ ਅਪਸੈਟ ਮੈਂਬਰ ਜਿਹਨੂੰ ਪਹਿਲਾਂ ਹੀ ਡਿਪਰੈਸ਼ਨ ਚੱਲ ਰਿਹਾ, ਸੋਝੀ ਨਹੀਂ ਕੋਈ, ਤੇ ਉਹਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਊ, ਫਿਰ ਇਹ ਅਗਰੈਸਿਵ ਹੋ ਗਿਆ ਬਹੁਤ। ਫਿਰ ਇਹ ਆਸ-ਪਾਸ ਆਂਢ ਗੁਆਂਢ ਲੋਕਾਂ ਨਾਲ ਲੜ ਵੀ ਪੈਂਦਾ ਸੀ ਬਹੁਤ ਜ਼ਿਆਦਾ। ਘਰ 'ਚ ਸਾਰੀਆਂ ਸੁੱਖ ਸਹੂਲਤਾਂ ਸੀ, ਪਰ ਮੰਨਣ ਵਾਲਾ ਨਾਲ ਕੋਈ ਉਸ ਖੇੜੇ ਦੇ ਵਿੱਚ, ਉਸ ਦੁੱਖ ਦੇ ਵਿੱਚ ਖੜਨ ਵਾਲਾ ਹੀ ਹੈ ਨਹੀਂ ਸੀ। ਇਹੀ ਅਮਨ ਵੀਰਾ ਦਾਰਾ ਚੜ੍ਹਦੀ ਕਲਾ ਦੇ ਵਿੱਚ ਹੁੰਦਾ, ਇਹਦੀ ਵਧੀਆ ਦੁਕਾਨ ਚੱਲਦੀ ਹੁੰਦੀ ਤਾਂ ਰਿਸ਼ਤੇਦਾਰਾਂ ਨੇ ਆਇਆ ਕਰਨਾ ਸੀ, ਸਾਡਾ ਆਧਾਰ ਕਾਰਡ ਬਣਾ ਦੇ, ਸਾਡੀ ਆਹ ਕੰਮ ਕਰਾ ਦੇ, ਉਹ ਕਰਾ ਦੇ। ਪਰ ਅੱਜ ਜੇ ਦਾਰਾ ਤਕਲੀਫ ਦੇ ਵਿੱਚ ਆ ਤਾਂ ਕੋਈ ਨਹੀਂ ਪੁੱਛ ਰਿਹਾ ਆ ਕੇ ਵੀ ਪ੍ਰਤਾਪ ਸਿਆਂ ਕਿਵੇਂ ਆ, ਰੋਟੀ ਪਾਣੀ ਖਾਧਾ ਕਿ ਨਹੀਂ ਖਾਧਾ। ਤਾਂ ਇਸ ਤਰ੍ਹਾਂ ਚੰਗੇ ਭਲੇ ਵੀ ਭਾਈ ਫਿਰ ਡਿਪਰੈਸ਼ਨ ਚਲੇ ਜਾਂਦੇ ਨੇ। ਤੇ ਦਾਰੇ ਬਾਈ ਨੂੰ ਸਾਡੇ ਕੋਲੇ ਆਇਆ ਅੱਜ ਕਰੀਬ 1 ਸਾਲ ਹੋ ਚੱਲਿਆ। 1 ਸਾਲ ਦੇ ਵਿੱਚ ਦਾਰਾ ਬਾਈ ਅੱਜ ਇੰਨਾ ਇੰਪਰੂਵ ਆ, ਮਹੀਨਾ ਡੇਢ ਮਹੀਨਾ ਆ ਕੇ ਇਹਨੇ ਜ਼ਰੂਰ ਸਾਇਲੈਂਟ ਰਿਹਾ, ਦਵਾਈ ਚੱਲਦੀ ਸੀ, ਚਲੋ ਥੋੜ੍ਹਾ ਉਹਦੇ ਨਾਲ ਸੁਸਤ ਵੀ ਰਹਿੰਦਾ ਸੀ ਦਵਾਈ ਨਾਲ। ਹੌਲੀ ਹੌਲੀ ਵੀਰਾ ਆਪ ਹੀ ਸੇਵਾ ਤੇ ਲੱਗ ਗਿਆ। ਅੱਜ ਇਹ ਵੀਰੇ ਨੇ ਜਿਵੇਂ ਦੱਸਿਆ ਵੀ ਸਵੇਰੇ ਉੱਠ ਕੇ ਸਾਰੇ ਪਹਿਲਾਂ ਫਰੂਟ ਕਟਾਉਂਦੇ ਹੋ, ਹਨਾ?
ਹਾਂਜੀ, ਫਰੂਟ ਕਟਾਉਂਦੇ ਜੀ, ਅਤੇ ਸਬਜ਼ੀ ਕਟਾਉਂਦੇ ਜੀ, ਖੀਰੇ ਛਿਲਾਉਂਦੇ ਜੀ, ਖੀਰੇ ਕਟਾਉਂਦੇ ਜੀ।
ਫਿਰ ਸਬਜ਼ੀਆਂ ਕਟਾਉਂਦੇ ਆ, ਖੀਰੇ ਛਿੱਲਦੇ ਆ, ਜਿਹੜਾ ਸਵੇਰੇ ਸਲਾਦ ਵਰਤਾਇਆ ਜਾਂਦਾ।
ਹਾਂਜੀ ਹਾਂਜੀ, ਫਿਰ ਭਾਂਡੇ ਮਾਂਜਦੇ ਜੀ।
ਭਾਂਡੇ ਮਾਂਜਣ ਲੱਗ ਜਾਂਦੇ ਆ, ਭਾਂਡਿਆਂ ਦੀ ਸੇਵਾ ਤੇ ਲੱਗ ਜਾਂਦਾ ਵੀਰਾ।
ਹਾਂਜੀ ਹਾਂਜੀ, ਫਿਰ ਜੀ ਲੰਗਰ ਦੀ ਸੇਵਾ।
ਫਿਰ ਲੰਗਰ ਦੀ ਸੇਵਾ, ਪ੍ਰਸ਼ਾਦਾ ਵਰਤਾਉਣਾ ਵਾ। ਉਸ ਤੋਂ ਬਾਅਦ ਫਿਰ ਭਾਂਡੇ ਇਕੱਠੇ ਕਰ ਲੈਣੇ ਆ ਸਾਰਿਆਂ ਨੇ।
ਹਾਂਜੀ
ਫਿਰ ਭਾਂਡਿਆਂ ਤੇ 15-16 ਮੈਂਬਰ ਨੇ ਜਿਹੜੇ ਭਾਂਡਿਆਂ ਦੀ ਸੇਵਾ ਕਰਦੇ ਨੇ।
ਹਾਂਜੀ, ਫਿਰ ਚਾਹ ਵਰਤਾਉਂਦੇ ਜੀ।
ਫਿਰ ਉਸ ਤੋਂ ਬਾਅਦ ਦੁਪਹਿਰ ਦੀ ਚਾਹ ਦਾ ਟਾਈਮ ਹੋ ਜਾਂਦਾ, ਚਾਹ ਵਰਤਾਤੀ। ਫਿਰ ਦੁਪਹਿਰ ਦੀ ਚਾਹ ਤੋਂ ਬਾਅਦ ਫਿਰ ਸ਼ਾਮ ਦੇ ਪ੍ਰਸ਼ਾਦੇ ਦਾ ਟਾਈਮ ਹੋ ਜਾਂਦਾ, ਹਨਾ?
ਹਾਂਜੀ ਹਾਂਜੀ, ਸ਼ਾਮ ਦਾ ਪ੍ਰਸ਼ਾਦ।
ਫਿਰ ਸਬਜ਼ੀਆਂ ਕੱਟਣੀਆਂ ਸਵੇਰ ਵਾਸਤੇ ਜਾਂ ਹੋਰ। ਮਤਲਬ ਵੀਰੇ ਨੇ ਆਪਣਾ ਜੀਵਨ ਲੇਖੇ ਲਾਤਾ ਸੇਵਾ ਦੇ ਅੱਜ। ਪਰ ਅੱਜ ਇਹ ਦਾਰੇ ਵੀਰੇ ਦੀ ਜ਼ਿੰਦਗੀ ਦਾ ਜਿਹੜਾ ਉਹ ਵਕਤ ਸੀਗਾ, ਉਹ ਸਮਾਂ ਸੀ ਜਿਹੜਾ ਇਹਨੇ ਨਰਕ ਵਰਗੇ ਹਾਲਾਤਾਂ 'ਚ ਕੱਟਿਆ, ਉਹ ਵਾਪਸ ਕੌਣ ਲਿਆ ਕੇ ਦੇਊਗਾ? ਉਹ ਕਿਹਦੀ ਗਲਤੀ ਸੀ? ਉਹਦਾ ਜ਼ਿੰਮੇਵਾਰ ਕੌਣ ਆ? ਇਹ ਸਾਨੂੰ ਅੱਜ ਵਿਚਾਰਨਾ ਪੈਣਾ ਭਾਈ। ਸਾਨੂੰ ਅੱਜ ਸੋਚਣਾ ਪੈਣਾ ਵੀ ਇੱਦਾਂ ਦੇ ਘਰ ਬਣੀ ਜਾਂਦੇ ਨੇ, ਏਡੇ ਏਡੇ ਵੱਡੀਆਂ ਬਿਲਡਿੰਗਾਂ ਬਣੀ ਜਾ ਰਹੀਆਂ ਵਾ, ਪਰ ਜਿਨ੍ਹਾਂ ਲੋਕਾਂ ਦੀ ਮਦਦ ਉੱਥੇ ਹੀ ਹੋ ਸਕਦੀ ਸੀ ਸਮਾਜ 'ਚ, ਉੱਥੇ ਕਿਉਂ ਨਹੀਂ ਕੀਤੀ ਗਈ? ਅੱਜ ਇੱਦਾਂ ਦੇ ਸ਼ੈਲਟਰ ਬਣੀ ਜਾਂਦੇ ਨੇ, ਇਹਨਾਂ ਸ਼ੈਲਟਰਾਂ ਨੂੰ ਬਣਾਉਣ ਦੇ ਪਿੱਛੇ ਕਾਰਨ ਕੌਣ ਆ, ਕੀ ਆ ਤੇ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਨੇ ਉਹ ਲੋਕ ਜਿਹੜੇ ਆਪਣੇ ਰਿਸ਼ਤੇ ਨਾਤਿਆਂ ਨੂੰ ਭੁੱਲੇ ਬੈਠੇ ਨੇ, ਜਿਹੜੇ ਆਪਣੇ ਭਤੀਜਿਆਂ ਨੂੰ, ਭਾਣਜਿਆਂ ਨੂੰ, ਜਿਹੜੇ ਆਪਣੇ ਚਾਚੇ ਤਾਏ ਮਾਮੇ ਮਾਮੀਆਂ ਨੂੰ, ਭੂਆ ਨੂੰ, ਫੁੱਫੜਾਂ ਨੂੰ ਭੁੱਲੇ ਬੈਠੇ ਨੇ, ਮਾਸੀਆਂ ਨੂੰ, ਮਾਸੜਾਂ ਨੂੰ ਵਿਸਾਰੀ ਬੈਠੇ ਨੇ, ਜਿਹੜੇ ਆਪਣੇ ਉਹਨਾਂ ਰਿਸ਼ਤਿਆਂ ਤੋਂ ਵੀ ਮੁਨਕਰ ਹੋ ਗਏ ਨੇ ਜਿਹੜੇ ਖੂਨ ਦੇ ਨੇ। ਉਸ ਤੋਂ ਅਗਲਾ ਜਿਹੜੇ ਨਾਲ ਪੜ੍ਹਦੇ ਸੀ, ਖੇਡਦੇ ਸੀ, ਜਿਹੜੇ ਨਾਲ ਕੰਮ ਕਰਦੇ ਸੀ, ਉਹ ਯਾਰ ਦੋਸਤ ਦਾ ਵੀ ਰਿਸ਼ਤਾ ਅੱਜ ਖੇਰੂ ਖੇਰੂ ਹੋ ਗਿਆ। ਜਦੋਂ ਹੀ ਕੋਈ ਇਨਸਾਨ ਇਸ ਹਾਲਾਤ 'ਚ ਗਿਆ, ਜਿਹਨੂੰ ਡਿਪਰੈਸ਼ਨ ਕਹਿੰਦੇ ਆ, ਸਭ ਪਿੱਛੇ ਹਟਣਾ ਸ਼ੁਰੂ ਕਰ ਦਿੰਦੇ, ਕੋਈ ਨਹੀਂ ਖੜਦਾ ਨਾਲ। ਦਾਰੇ ਵੀਰੇ ਨੇ MCA ਕੀਤੀ ਹੋਈ ਸੀ ਔਰ ਉਹ ਵੀ ਬੜੇ ਚੰਗੇ ਨੰਬਰਾਂ ਤੇ ਮੈਰਿਟ ਦੇ ਵਿੱਚ ਰਿਹਾ। ਪੜ੍ਹਾਈ ਲਿਖਾਈ 'ਚ ਪੂਰਾ ਮਾਸਟਰ ਸੀ ਵੀਰਾ, ਕਿਉਂਕਿ ਪ੍ਰਿੰਸੀਪਲ ਇਹਦੇ ਨਾਨਾ ਜੀ ਸੀ, ਮੰਮੀ ਇਹਦੇ ਹੈੱਡ ਮਾਸਟਰ ਸੀ, ਟੀਚਰਾਂ ਦੀ ਫੈਮਿਲੀ। ਮਾਮਾ ਜੀ ਕੀ ਕਰਦੇ ਸੀ?
ਉਹ ਜੀ ਪ੍ਰੋਫੈਸਰ ਸਾਇੰਸਾਂ ਦੇ।
ਉਹ ਪ੍ਰੋਫੈਸਰ ਸੀ ਮਾਮਾ ਜੀ। ਕਿੰਨੇ ਮਾਮੇ ਆ ਤੇਰੇ?
ਦੋ ਮਾਮੇ ਜੀ, ਛੋਟੇ ਮਾਮਾ ਜੀ ਕੈਨੇਡਾ 'ਚ।
ਦੋ। ਦੂਜੇ ਮਾਮਾ ਜੀ ਕੈਨੇਡਾ ਨੇ।
ਹਾਂਜੀ, ਉਹ ਉੱਥੇ।
ਤੇ ਮਾਸੀਆਂ ਕਿੰਨੀਆਂ?
ਮਾਸੀਆਂ ਜੀ, ਤਿੰਨ ਮਾਸੀਆਂ ਜੀ। ਇੱਕ ਵੱਡੀ ਮਾਸੀ ਆ ਕੈਨੇਡਾ 'ਚ, ਇੱਕ ਉਦੋਂ ਛੋਟੀ ਮਾਸੀ ਆ ਉਹ ਚੰਡੀਗੜ੍ਹ ਜੀ।
ਹਾਂਜੀ, ਹਾਂ, ਉਹ ਕੀ ਕਰਦੇ ਨੇ?
ਉਹ ਵੀ ਟੀਚਰ ਹੈ ਜੀ, ਐਡਮਿਨਿਸਟਰਸ ਉੱਥੇ।
ਉਹ ਵੀ ਟੀਚਰ ਆ। ਕਿਉਂਕਿ ਉਸ ਟਾਈਮ ਸਮਾਂ ਹੀ ਇੱਦਾਂ ਦਾ ਸੀ, ਜਿਹੜੇ ਟੀਚਰ ਸੀ ਉਹਨਾਂ ਦੇ ਬੱਚੇ ਵੀ ਟੀਚਰ ਹੀ ਲੱਗ ਜਾਂਦੇ ਸੀ।
ਤੇ ਇਹਨਾਂ ਦੇ ਨਾਨਾ ਜੀ ਟੀਚਰ ਸੀਗੇ, ਪ੍ਰਿੰਸੀਪਲ ਸੀਗੇ, ਬੜੇ ਚੰਗੇ, ਬੜੇ ਮਤਲਬ ਇੱਕ ਕਹਿ ਦਈਏ ਨਾ ਵੀ ਰੱਬ ਰੂਪੀ ਟੀਚਰ ਸੀ ਉਹ, ਕਿਉਂਕਿ ਮੈਂ ਵੀ ਉਹਨਾਂ ਦੇ ਅੰਡਰ ਪੜ੍ਹਿਆ ਹੋਇਆ। ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮੈਂ 9ਵੀਂ ਉੱਥੇ ਕੀਤੀ ਸੀ ਆਪਣੀ। ਤੇ ਉਹ ਜਦੋਂ ਇਸ ਦੁਨੀਆ ਤੋਂ ਤੁਰ ਗਏ, ਬਾਕੀ ਰਿਸ਼ਤਿਆਂ ਨੇ ਆਪਣੀ ਡਿਊਟੀ ਨਹੀਂ ਨਿਭਾਈ, ਬਾਕੀ ਸਮਾਜ ਨੇ, society ਨੇ ਆਪਣੀ ਡਿਊਟੀ ਨਹੀਂ ਨਿਭਾਈ। ਦਾਰੇ ਦੇ ਦਰਵਾਜ਼ੇ ਬੰਦ ਕਰਤੇ, ਬਾਹਰੋਂ ਲੋਕ ਲਾਤੇ ਇਹਦੇ ਘਰ ਨੂੰ ਹੀ। ਦੋ ਦਰਵਾਜ਼ੇ ਸੀ ਘਰ ਨੂੰ, ਇੱਕ ਇੱਧਰ ਇੱਕ ਉੱਧਰ। ਇੱਧਰਲੇ ਪਾਸੇ ਲੜ ਲੁੜ ਪਿਆ ਗੁਆਂਢੀਆਂ ਨਾਲ ਕਿਤੇ, ਇਹਦੇ ਘਰ ਨੂੰ ਲੋਕ ਹੀ ਲਾਤਾ ਬਾਹਰਲੇ ਪਾਸਿਓਂ ਵੀ ਇੱਧਰ ਤੂੰ ਆਉਣਾ ਹੀ ਨਹੀਂ। ਇੱਕ ਬੰਦਾ ਅਪਸੈਟ ਆ, ਉਹਦੀ ਹੁਣ ਮਦਦ ਕਰਨ ਨੂੰ ਕੋਈ ਅੱਗੇ ਨਹੀਂ ਆਉਂਦਾ। ਹੁਣ ਗੁਆਂਢੀ ਜੇ ਪਰੇਸ਼ਾਨ ਹੋ ਰਹੇ ਆ, ਤੰਗ ਹੋ ਰਹੇ ਆ, ਤਾਂ ਰਿਸ਼ਤੇਦਾਰਾਂ ਦਾ ਫਰਜ਼ ਆ ਇਕੱਠੇ ਹੋ ਕੇ ਸਾਰੇ ਰਲ ਕੇ ਕੋਈ ਹੱਲ ਕੱਢਣ। ਰਿਸ਼ਤੇਦਾਰ ਵੀ ਸਾਰੇ ਮੁੱਖ ਮੋੜ ਗਏ। ਤਾਂ ਫਿਰ ਪ੍ਰਤਾਪ ਸਿੰਘ ਦਾਰੇ ਬਾਈ ਦੀ ਜਿਹੜੀ ਹਾਲਤ ਬਣੀ ਹੋਈ ਸੀ ਉਸ ਟਾਈਮ, ਉਹ ਦੇਣ ਸੀ ਉਹਨਾਂ ਆਪਣਿਆਂ ਦੀ ਜਿਨ੍ਹਾਂ ਨੇ ਉਸ ਦੁੱਖ ਦੀ ਘੜੀ 'ਚ ਨਾਲ ਖੜਨਾ ਸੀ। ਪਰ ਅਸੀਂ ਵਡਭਾਗੇ ਹਾਂ ਵੀ ਅਸੀਂ ਵੀਰੇ ਦੇ ਉਸ ਰਿਸ਼ਤੇ ਨੂੰ ਮਾਣ ਸਕੇ ਜਿਹਦੇ ਵਿੱਚ ਆਪਾਂ ਭਰਾ ਕਹਿੰਦੇ ਹਾਂ, ਅਸੀਂ ਉਸ ਰਿਸ਼ਤੇ ਨੂੰ ਮਾਣ ਸਕੇ ਜਿਹਦੇ ਵਿੱਚ ਅਸੀਂ ਇੱਕ ਦੂਜੇ ਨੂੰ ਦੋਸਤ ਕਹਿੰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ ਅਸੀਂ ਇਸ ਰਿਸ਼ਤੇ ਨੂੰ ਆਪਣੀ ਜ਼ਿੰਦਗੀ ਦੇ ਆਖਰੀ ਸਵਾਸਾਂ ਤੱਕ ਮਾਣ ਸਕੀਏ। ਦਾਰੇ ਵੀਰੇ ਦੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਹੈ ਭਾਈ, ਮਾਮਿਆਂ ਨੂੰ, ਮਾਸੀਆਂ ਨੂੰ, ਮਾਸੀਆਂ ਦੇ ਮੁੰਡੇ ਕੁੜੀਆਂ ਨੂੰ ਵੀ ਵੀਰਾ ਹੁਣ ਠੀਕ ਆ, ਇਹਦਾ ਘਰ-ਬਾਰ ਸੈੱਟ ਕਰਕੇ ਇਹਦਾ ਜੀਵਨ ਅੱਗੇ ਵਧਣ ਦੇ ਵਿੱਚ, ਵਧਾਉਣ ਦੇ ਵਿੱਚ ਮਦਦ ਕਰੋ, ਤਾਂ ਜੋ ਦਾਰਾ ਬਾਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਚੀਜ਼ਾਂ ਨੂੰ ਡਿਜ਼ਰਵ ਕਰਦਾ, ਜਿਨ੍ਹਾਂ ਦਾ ਹੱਕਦਾਰ ਆ, ਉਹ ਇਹਨੂੰ ਮਿਲ ਸਕਣ। ਬਸ ਇੰਨੀ ਕੁ ਬੇਨਤੀ ਆ। ਬਾਕੀ ਤੁਸੀਂ ਭੈਣ ਭਰਾ ਵੀ ਸਾਰੇ ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ, ਕਿਤੇ ਤੁਸੀਂ ਤਾਂ ਨਹੀਂ ਉਹ ਗਲਤੀ ਕਰ ਰਹੇ ਜਿਹੜੀ ਦਾਰੇ ਬਾਈ ਦੇ ਆਪਣਿਆਂ ਨੇ, ਇੰਨੇ ਨਾਲ ਪੜ੍ਹਨ ਵਾਲਿਆਂ ਨੇ, ਨਾਲ ਖੇਡਣ ਵਾਲਿਆਂ ਨੇ, ਨਾਲ ਕੰਮ ਕਰਨ ਵਾਲਿਆਂ ਨੇ ਕੀਤੀ ਆ। ਕਿਤੇ ਤੁਹਾਡੇ ਨਾਲ ਤਾਂ ਨਹੀਂ ਇਸ ਤਰ੍ਹਾਂ ਦਾ ਦਾਰਾ ਬਾਈ ਵਰਗਾ ਕੋਈ ਬੰਦਾ ਅੱਜ ਉਸੇ ਥਾਂ ਤੇ ਜਾ ਰਿਹਾ ਹੋਵੇ ਜਿੱਥੋਂ ਵੀਰੇ ਨੂੰ ਲੈ ਕੇ ਆਏ ਆ ਕੱਢ ਕੇ। ਕਿਉਂਕਿ ਇਹ ਲੋੜ ਅੱਜ ਸਮੇਂ ਦੀ ਸਾਨੂੰ ਆਪਣੇ ਅੰਦਰ ਝਾਤ ਮਾਰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਠੀਕ ਹੈ ਦਾਰੇ।